ਪੰਜਾਬੀ ਗਾਇਕ Rajvir Jawanda ਨੂੰ ਲੈ ਕੇ ਆਈ ਵੱਡੀ ਖਬਰ। ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਇੱਕ ਪਾਸੇ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ ਜਲਦੀ ਤੋਂ ਜਲਦੀ Rajvir Jawanda ਦੇ ਹੈਲਥ ਦੀ ਰਿਕਵਰੀ ਹੋਵੇ, ਤੇ ਦੂਸਰੇ ਪਾਸੇ ਡਾਕਟਰਾਂ ਦੀ ਰਿਪੋਰਟ ਨੇ ਵੱਡੇ ਖੁਲਾਸੇ ਕੀਤੇ ਨੇ ਕਿ ਆਖਰਕਾਰ Rajvir Jawanda ਨੂੰ ਕਿਹੜੀ ਮੇਨ ਸਮੱਸਿਆ ਆ ਰਹੀ ਹੈ। ਹਾਲਾਂਕਿ Rajvir Jawanda ਦੀ ਮਾਤਾ, ਉਹਨਾਂ ਦੀ ਪਤਨੀ, ਉਹਨਾਂ ਦੇ ਬੱਚਿਆਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਕਿਹਾ ਜਾ ਰਿਹਾ ਹੈ ਕਿ ਹਰ ਗੁਰਦੁਆਰੇ ਦੇ ਵਿੱਚ ਸ਼ਾਮ ਸਵੇਰੇ ਪੰਜਾਬ ਦੇ ਸੱਭਿਆਚਾਰਕ ਗਾਇਕ Rajvir Jawanda ਵਾਸਤੇ ਅਰਦਾਸ ਕੀਤੀ ਜਾਵੇ। ਡਾਕਟਰ ਨੇ ਇਹ ਵੀ ਕਿਹਾ ਹੈ ਕਿ ਜਿੱਥੇ ਦਵਾਈ ਨਹੀਂ ਕੰਮ ਕਰਦੀ, ਉੱਥੇ ਦੁਆ ਕੰਮ ਕਰਦੀ ਹੈ। ਇਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਡਾਕਟਰਾਂ ਨੇ ਵੀ ਰੱਬ ਦੀ ਸਹਾਇਤਾ ਦੇ ਨਾਲ ਹੀ ਬੰਦੇ ਦਾ ਜਿਹੜਾ ਹੈ ਟ੍ਰੀਟਮੈਂਟ, ਇਲਾਜ ਕਰਨਾ ਹੁੰਦਾ ਹੈ। ਕਈਆਂ ਵਾਰੀ ਡਾਕਟਰ ਇਹ ਕਹਿ ਦਿੰਦੇ ਨੇ ਕਿ ਸਾਡੇ ਹੱਥ ਖੜ੍ਹੇ ਨੇ, ਹੁਣ ਸਿਰਫ ਦੁਆ ਜਾਂ ਅਰਦਾਸ ਹੀ ਕੰਮ ਕਰੇਗੀ। ਇਸ ਕਰਕੇ ਵੱਡੇ ਪੱਧਰ ਤੇ ਜਿੱਥੇ ਪੰਜਾਬੀ ਬੋਲੀ ਜਾਂਦੀ ਹੈ, ਸੁਣੀ ਜਾਂਦੀ ਹੈ, ਲਿਖੀ ਜਾਂਦੀ ਹੈ, ਉਹਨਾਂ ਪੰਜਾਬੀਆਂ ਵੱਲੋਂ Rajvir Jawanda ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਹਰ ਪੰਜਾਬ ਦਾ ਗਾਇਕ, ਹਰ ਪੰਜਾਬੀ ਫਿਲਮੀ ਐਕਟਰ ਵੀ ਹਾਜ਼ਰੀ ਲਵਾ ਰਿਹਾ ਹੈ ਫੋਰਟਿਸ ਦੇ ਹਸਪਤਾਲ ਦੇ ਵਿੱਚ। ਮਹਾਨ ਪਰਸਨੈਲਿਟੀਆਂ ਤੋਂ ਇਲਾਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ Rajvir Jawanda ਦੀ ਸੁੱਧ-ਬੁੱਧ ਲੈਣ ਲਈ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਆਏ। ਉਹਨਾਂ ਵੱਲੋਂ ਵੀ ਤਾਕੀਦ ਕੀਤਾ ਗਿਆ ਕਿ Rajvir Jawanda ਦਾ ਬਖੂਬੀ ਦੇ ਨਾਲ ਇਲਾਜ ਕੀਤਾ ਜਾਵੇ, ਪੈਸੇ ਟਕੇ ਦੀ ਕੋਈ ਪਰਵਾਹ ਨਹੀਂ। ਚਾਹੇ ਉਹ ਰਣਜੀਤ ਬਾਵਾ ਹੋਵੇ, ਚਾਹੇ ਉਹ ਕਰਨਲ ਗਰੇਵਾਲ ਹੋਣ, ਚਾਹੇ ਉਹ ਜਸਪ੍ਰੀਤ ਜੱਸੀ ਹੋਣ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਯਾਨੀ ਕਿ ਪੰਜਾਬ ਦੇ ਸਾਰੇ ਨਾਮੀ ਅਤੇ ਗ੍ਰਾਮੀ ਕਮੇਡੀਅਨ, ਗਾਇਕ, ਐਕਟਰ ਲਗਾਤਾਰ ਸਪੋਰਟ ਕਰ ਰਹੇ ਨੇ Rajvir Jawanda ਦੀ ਧਰਮ ਪਤਨੀ ਦੀ, ਮਾਤਾ ਦੀ ਅਤੇ ਉਹਨਾਂ ਦੇ ਬੱਚਿਆਂ ਦੀ। ਇਹ ਸਮਾਂ ਵੀ ਹੈ Rajvir Jawanda ਦੇ ਪਰਿਵਾਰ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਖੜ੍ਹਨ ਦਾ। ਹਾਲਾਂਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਆਪਣੀਆਂ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਵਿਊ ਲੈਣ ਦੇ ਮਾਰੇ ਜਾਂ TRP ਨੂੰ ਵਧਾਉਣ ਦੇ ਮਾਰੇ। ਹਾਲਾਂਕਿ ਇਹੋ ਜਿਹੇ ਰੂਮਰਸ ਤੋਂ ਬਚਣਾ ਚਾਹੀਦਾ ਹੈ, ਲੇਕਿਨ ਜਿਹੜੀ ਸਭ ਤੋਂ ਵੱਡੀ ਸਮੱਸਿਆ Rajvir Jawanda ਨੂੰ ਆ ਰਹੀ ਹੈ, ਉਹ ਇਹ ਹੈ ਕਿ ਪਹਿਲਾਂ ਜਿਹੜੀਆਂ ਮਸ਼ੀਨਾਂ ਲਾਈਆਂ ਗਈਆਂ ਸੀ, ਲਗਭਗ ਚਾਰ ਲਾਈਫ ਸੈੱਟ ਮਸ਼ੀਨਾਂ ਜਿਹੜੀਆਂ ਨੇ ਲਗਾਈਆਂ ਗਈਆਂ ਸੀ Rajvir Jawanda ਨੂੰ ਲੈ ਕੇ, ਉਹਨਾਂ ਦੇ ਵਿੱਚੋਂ ਜਿਹੜੀਆਂ ਮਸ਼ੀਨਾਂ ਨੇ, ਉਹਨਾਂ ਨੂੰ ਹਟਾ ਦਿੱਤਾ ਗਿਆ ਹੈ। ਉਹਨਾਂ ਦੇ ਵਿੱਚੋਂ ਇੱਕ ਮਸ਼ੀਨ Rajvir Jawanda ਤੇ ਲੱਗੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਾਕੀ ਦੀਆਂ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ, ਉਹ ਹਟਾ ਦਿੱਤੀਆਂ ਗਈਆਂ ਨੇ, ਲੇਕਿਨ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ। ਹੋਸ਼ ਹਾਲੇ ਨਹੀਂ ਆਈ, ਅੱਖਾਂ ਉਹ ਨਹੀਂ ਆਪਣੀਆਂ ਪੱਟ ਰਹੇ, ਮੂੰਹ ਦੇ ਵਿੱਚ ਉਹ ਨਹੀਂ ਬੋਲ ਰਹੇ। ਇਸ ਕਰਕੇ ਉਹਨਾਂ ਦੀ ਜਿਹੜੀ ਸਥਿਤੀ ਹੈ, ਉਹ ਜਿਹੜੀ ਕ੍ਰਿਟੀਕਲ ਬਣੀ ਹੋਈ ਹੈ ਅਤੇ ਹਸਪਤਾਲ ਦੇ ਵਿੱਚ ਹਾਲੇ ਵੀ ਉਹਨੂੰ ਜਿਹੜਾ ਹੈ ਵੈਂਟੀਲੇਟਰ ਤੇ ਰੱਖਿਆ ਹੋਇਆ ਹੈ। ਵੈਂਟੀਲੇਟਰ ਦੀ ਸਪੋਰਟ ਤੋਂ ਬਿਨਾਂ ਸਾਹ ਲੈਣ ਦੇ ਵਿੱਚ ਉਹਨਾਂ ਨੂੰ ਕਮੀ ਆ ਰਹੀ ਹੈ। ਮੇਨ ਹੈ ਕਿ ਜਿਹੜੀਆਂ ਚਾਰ ਲਾਈਫ ਸਪੋਰਟਸ ਮਸ਼ੀਨਾਂ ਸੀ, ਜਿਹੜੀਆਂ ਪਹਿਲੇ ਦਿਨ ਲਗਾਈਆਂ ਗਈਆਂ ਸੀ, ਉਹ ਹਟਾ ਦਿੱਤੀਆਂ ਗਈਆਂ ਨੇ। ਉਹਨਾਂ ਦੇ ਵਿੱਚੋਂ ਇੱਕ ਮਸ਼ੀਨ ਜਿਹੜੀ ਹੈ ਵਰਤੀ ਜਾ ਰਹੀ ਹੈ Rajvir Jawanda ਵਾਸਤੇ, ਲੇਕਿਨ ਸਟਿਲ ਉਹ ਵੈਂਟੀਲੇਟਰ ਤੇ ਨੇ। ਸਰੀਰ ਦੀ ਮੂਵਮੈਂਟ ਪ੍ਰੋਪਰ ਤਰੀਕੇ ਨਾਲ ਨਹੀਂ ਹੋ ਰਹੀ ਜਿਸ ਤਰ੍ਹਾਂ ਹੋਣੀ ਚਾਹੀਦੀ ਸੀ। ਡਾਕਟਰਾਂ ਨੇ ਕਿਹਾ ਕਿ ਸੁਧਾਰ ਹੋ ਰਿਹਾ ਹੈ, ਲੇਕਿਨ ਜਿਸ ਤਰ੍ਹਾਂ ਦਾ ਸੁਧਾਰ ਅਸੀਂ ਚਾਹੁੰਦੇ ਹਾਂ, ਉਸ ਤਰ੍ਹਾਂ ਦਾ ਸੁਧਾਰ Rajvir Jawanda ਦੀ ਜਿਹੜੀ ਫਿਜ਼ੀਕਲੀ ਹਾਲਤ ਦੇ ਵਿੱਚ ਨਹੀਂ ਹੋ ਰਿਹਾ। ਇਸ ਕਰਕੇ ਫਿਰ ਦੁਬਾਰਾ ਡਾਕਟਰਾਂ ਨੇ ਅੱਜ ਬੁਲੇਟਿਨ ਜਾਰੀ ਕਰਦੇ ਹੋਏ ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ Rajvir Jawanda ਦੇ ਮਾਤਾ ਅਤੇ ਧਰਮ ਪਤਨੀ ਅਤੇ ਬੱਚਿਆਂ ਨੂੰ ਕਿਹਾ ਹੈ ਕਿ ਇਹੀ ਹੁਣ ਸਮਾਂ ਹੈ ਫਿਰ ਦੁਬਾਰਾ Rajvir Jawanda ਦੇ ਹੱਕ ਵਿੱਚ ਖੜਨ ਦਾ ਅਤੇ ਉਹਦੇ ਲਈ।